ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਜਿਹੜਾ ਗੁੱਜਰਪੁਰਾ ਬੰਨ ਦੀ ਸੇਵਾ ਲਈ ਗਈ ਸੀਗੀ ਕਿ ਇਹ ਬੰਨ ਇੱਕ ਕਿਲੋਮੀਟਰ ਦੇ ਲਗਭਗ ਲੰਬਾ ਜਿਹੜਾ ਬੰਨਣ ਦੀ ਸੇਵਾ ਲਈ ਗਈ ਸੀ, ਤੇ ਸਾਡੇ ਵਲੰਟੀਅਰ ਕੈਨੇਡਾ ਤੋਂ, ਅਮਰੀਕਾ ਤੋਂ, ਯੂਪੀ ਤੋਂ ਤੇ ਇਹ ਪਿੰਡ ਨਿਵਾਸੀ ਜਿਹੜੇ ਗੁੱਜਰਪੁਰਾ ਪਿੰਡ ਦੇ ਵਾਸੀ ਆ, ਉਹਨਾਂ ਦੇ ਸਹਿਯੋਗ ਨਾਲ ਟਰੈਕਟਰ ਗੁੱਜਰਪੁਰਾ ਦੇ, ਮੈਂ ਦੱਸ ਦੇਣਾ ਚਾਹੁੰਦਾ ਵੀ ਗੁੱਜਰਪੁਰਾ ਤੇ ਘੜਕਾ ਪਿੰਡ ਦੇ ਚੱਲਦੇ ਨੇ। ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਲੋਗੋ ਦੇਖ ਲਓ ਤੁਸੀਂ ਵੀ ਘੜਕਾ ਤੇ ਗੁੱਜਰਪੁਰਾ ਪਿੰਡ ਦੇ ਜਿਹੜੇ ਟਰੈਕਟਰ ਚੱਲਦੇ ਨੇ, ਤੇ ਇਹਨਾਂ ਵਿੱਚ ਡੀਜ਼ਲ ਆ ਜਿਹੜਾ ਉਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਪਾਇਆ ਗਿਆ ਵਾ, ਤੇ ਯੂਪੀ ਦੀਆਂ ਸੰਗਤਾਂ ਦਾ ਵੱਡਾ ਸਹਿਯੋਗ, ਵੱਡਾ ਉਪਰਾਲਾ ਤੇ ਪੰਜਾਬ ਦੀਆਂ ਸੰਗਤਾਂ ਦਾ। ਤੇ ਇਹ ਟਰੈਕਟਰ ਸਾਰੇ ਜਿਹੜੇ ਪਿੰਡ ਨਿਵਾਸੀਆਂ ਦੇ ਨੇ ਤੇ ਜਿਨ੍ਹਾਂ ਇਹਨਾਂ ਨੂੰ ਕਿਰਾਇਆ ਕੋਈ ਨਹੀਂ ਹੈਗਾ, ਡੀਜ਼ਲ ਦੀ ਜਿਹੜੀ ਸੇਵਾ ਉਹ ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਆ। ਤੇ ਇਹ ਬੰਨ ਪੂਰਾ ਵਾਹਿਗੁਰੂ ਕਿੰਨੇ ਕਿਲੋ, ਕਿੰਨਾ ਲੰਬਾ ਬੰਨ ਆ ਇਹ?
ਇੱਕ ਕਿਲੋਮੀਟਰ ਦਾ ਵਾਲਾ ਹੈਗਾ ਜੀ।
ਇਹ ਇੱਕ ਕਿਲੋਮੀਟਰ ਤੋਂ ਸਵਾ ਕਿਲੋਮੀਟਰ ਤੱਕ ਦਾ ਬੰਨ ਆ ਜਿਹੜਾ। ਇਹ ਦਰਿਆ ਪਰਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਬੰਨ ਆਲਮੋਸਟ ਬੰਨਿਆ ਜਾ ਚੁੱਕਾ ਵਾ ਸਾਰਾ। ਇਹ ਬੰਨ ਨੂੰ ਪੱਕਾ ਕੀਤਾ ਜਾ ਰਿਹਾ ਇਸ ਵਕਤ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਕਿੱਥੋਂ ਤੱਕ, ਜ਼ੂਮ ਕਰਕੇ ਮੈਂ ਦਿਖਾਵਾਂ ਜਿੱਥੋਂ ਤੱਕ ਤੁਹਾਨੂੰ ਦਿਸਦਾ, ਇਹ ਸਾਰਾ ਬੰਨ ਸੰਗਤਾਂ ਨੇ ਬੰਨ ਦਿੱਤਾ। ਇਹ ਸੇਵਾ ਜਿਹੜੀ ਆ ਤੁਹਾਡਾ ਕੱਲਾ ਕੱਲਾ ਪਾਈ ਪਾਈ, ਤੁਹਾਡਾ ਸੈਂਟ ਸੈਂਟ ਜਿਹੜਾ ਦਾਨ ਦਾ ਦਸਵੰਧ ਦਾ ਦਿੱਤਾ ਹੋਇਆ, ਉਹ ਇਸ ਬੰਨ ਤੇ ਲੱਗ ਚੁੱਕਾ। ਸਪੈਸ਼ਲੀ ਮੈਂ ਬੇ- ਬੇਨਤੀ ਕਰੂੰਗਾ ਉਹਨਾਂ ਵੀਰਾਂ ਦਾ ਧੰਨਵਾਦ, ਲੋਕਲ ਪੰਜ ਸੌ ਦੋ ਕੈਨੇਡਾ ਨਿਵਾਸੀਆਂ ਦਾ।